ਕਿ ਜੇ ਤੁਹਾਨੂੰ ਇਹ ਇਹੋ ਜਿਹੀ ਕੋਈ ਪ੍ਰੋਬਲਮ ਹੈ ਨਾ, ਤੁਸੀਂ ਸਾਰਾ ਦਿਨ ਡਿਸਟਰਬਡ ਰਹਿੰਦੇ ਹੋ, ਤੁਸੀਂ ਆਪਣੇ ਕੰਮ ਤੇ ਫੋਕਸ ਨਹੀਂ ਕਰ ਪਾਉਂਦੇ, ਧਿਆਨ ਨਹੀਂ ਦੇ ਪਾਉਂਦੇ, ਕਿਸੇ ਨਾਲ ਗੱਲ ਨਹੀਂ ਕਰ ਪਾਉਂਦੇ।
ਹੂੰ
ਇਹ ਵੀ ਬਹੁਤ ਵੱਡਾ ਪ੍ਰੋਬਲਮ ਹੈ ਕਿ ਜੋ ਤੁਸੀਂ ਆਪਣੀ ਫੈਮਿਲੀ ਨੂੰ ਨਾ ਦੱਸ ਸਕੋ, ਤੇ ਉਸ ਚੱਕਰ 'ਚ ਪ੍ਰੋਬਲਮ ਅੰਦਰ ਅੰਦਰ ਵੱਧਦੀ ਜਾਂਦੀ ਹੈਗੀ ਹੈ।
ਹੂੰ ਹੂੰ।
ਤਾਂ ਅਸੀਂ ਕਿਹਾ ਕਿ ਅਸੀਂ ਜੇ ਤੁਸੀਂ ਸਾਡੇ ਕੋਲ ਆਉਂਦੇ ਹੋ ਤਾਂ we'll make you comfortable and we'll, ਹਨਾ, ਜਿਹੜੀ ਸਮਾਈਲਸ ਨੇ ਉਹਨਾਂ ਨੂੰ ਰੀਸਟੋਰ ਕਰ ਦਾਂਗੇ ਅਸੀਂ ਤੁਹਾਡੇ ਫੇਸ ਤੇ।
ਵੈਸੇ ਪਾਇਲਸ ਜਿਹੜੀ ਬਿਮਾਰੀ ਹੈ, ਇਹਨੂੰ ਮਤਲਬ ਹੁੰਦੀ ਕਿਉਂ ਆ? ਲਾਈਕ ਫਾਸਟ ਜਿਹੜਾ ਅਸੀਂ ਫੂਡ ਖਾਂਦੇ ਆ, ਉਹਦੇ ਕਰਕੇ ਹੁੰਦੀ ਹੈ ਜਾਂ ਕੁਝ ਕੀ ਪ੍ਰੋਬਲਮ ਮਤਲਬ ਹੁੰਦੀ ਹੈ?
ਦੇਖੋ, ਪਾਇਲਸ ਦੇ ਬਹੁਤ ਸਾਰੇ ਕਾਰਨ ਹੈ। ਇੱਕ ਤਾਂ ਹੈਰੀਡਿਟਰੀ ਹੈ, ਯਾਨੀ ਅਹ, ਖਾਨਦਾਨ ਚ ਅੱਗੇ ਟਰੈਵਲ ਕਰਦੀ ਹੈ। ਫਾਦਰ ਨੂੰ ਹੈ ਤਾਂ ਬੇਟੇ ਨੂੰ ਹੋ ਗਈ, ਬੇਟੀ ਨੂੰ ਹੋ ਗਈ।
ਅੱਛਾ ਜੀ।
ਜਿਨ੍ਹਾਂ ਦੇ ਪੇਰੈਂਟਸ ਨੂੰ ਹੁੰਦੀ ਹੈ, ਉਹਨਾਂ ਨੂੰ ਹੋਣ ਦੀ ਪੋਸਿਬਿਲਿਟੀ ਮੈਨੀ ਫੋਲਡ ਹਾਇਰ ਹੈ ਐਜ਼ ਕੰਪੇਅਰ ਟੂ ਉਹ ਲੋਕ ਜਿਨ੍ਹਾਂ ਦੇ ਪੇਰੈਂਟਸ ਨੂੰ ਨਹੀਂ ਹੈ।
ਓਕੇ। ਠੀਕ ਹੈ ਜੀ।
ਦੂਜੀ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਪ੍ਰੋਸੈਸਡ ਫੂਡ ਦਾ ਬਹੁਤ ਜ਼ਿਆਦਾ ਰੋਲ ਹੈ, ਜਿਹਨੂੰ ਆਪਾਂ ਫਾਸਟ ਫੂਡ ਕਹਿੰਦੇ ਆ, ਕਿਉਂਕਿ ਮੈਦਾ ਹੁੰਦਾ, ਉਹਦੇ ਵਿੱਚ ਫਾਈਬਰ ਬੜਾ ਘੱਟ ਹੁੰਦਾ ਹੈਗਾ।
ਜੀ।
ਜਦੋਂ ਫਾਈਬਰ ਘੱਟ ਹੁੰਦਾ ਹੈ ਤਾਂ ਆਫ ਕੋਰਸ ਡੈਫੀਕੇਸ਼ਨ ਦੇ ਵਿੱਚ ਪ੍ਰੋਸੈਸ 'ਚ ਤੁਹਾਨੂੰ ਸਟ੍ਰੇਨ ਕਰਨਾ ਪੈਂਦਾ ਹੈ।
ਹੂੰ
ਉਸ ਤੋਂ ਬਾਅਦ ਕੁਝ ਅਨਨੋਨ ਗੱਲਾਂ ਹੈ ਜੇ ਅਨਡਿਸਕਸਡ ਮੈਂ ਕਹੂੰਗਾ, ਜਿਵੇਂ ਕਿਸੇ ਨੂੰ ਟਾਇਲਟ ਦਾ ਪ੍ਰੈਸ਼ਰ ਹੈ ਪਰ ਉਹ ਕਿਸੇ ਮੀਟਿੰਗ 'ਚ ਬੈਠਾ ਤਾਂ ਉਹ ਨਹੀਂ ਜਾਏਗਾ ਕਿਤੇ, ਉਹ ਹੋਲਡ ਕਰਨ ਨਾਲ ਵੀ ਪਾਇਲਸ ਹੋ ਜਾਂਦੀ ਹੈ।
ਹੂੰ ਹੂੰ ਓਕੇ।
ਅੱਛਾ, many times single use of pressure jet in the toilet, ਜੇ ਪ੍ਰੈਸ਼ਰ ਬਹੁਤ ਜ਼ਿਆਦਾ ਹੈ, ਉਹਦੇ ਨਾਲ ਹੀ ਇੰਨੀ ਇੰਜਰੀ ਹੋ ਜਾਂਦੀ ਹੈ, ਉਹਦੇ ਨਾਲ ਪਾਇਲਸ ਹੋ ਜਾਂਦੀ।
ਹੂੰ ਜੀ ਜੀ।